ਡਾ. ਨਰਿੰਦਰ ਸਿੰਘ ਕਪਾਨੀ ਇੱਕ ਐਸੇ ਸਿੱਖ Scientist ਜਿਨ੍ਹਾਂ ਨੇ ਲਾਈਟ ਨੂੰ ਮੋੜ ਦਿੱਤਾ ਸੀ। ਫਾਈਬਰ ਆਪਟਿਕਸ ਦੀ ਖੋਜ ਕਰਕੇ ਇੰਟਰਨੈਟ, ਟੈਲੀਵਿਜ਼ਨ ਅਤੇ ਮਾਡਰਨ ਟੈਲੀਕਮਿਊਨੀਕੇਸ਼ਨ ਵਰਗੀ ਟੈਕਨੋਲੋਜੀ ਦੀ ਨੀਂਹ ਰੱਖੀ ਸੀ। ਉਹਨਾਂ ਦੀ ਬਦੌਲਤ ਹੀ ਅੱਜ ਆਪਾਂ ਇੰਨੇ ਐਡਵਾਂਸ ਕੰਪਿਊਟਰ ਅਤੇ ਫਾਸਟ ਇੰਟਰਨੈਟ ਯੂਜ਼ ਕਰ ਸਕਦੇ ਹਾਂ। ਇਸ ਲਈ ਸਾਰੀ ਦੁਨੀਆ ਡਾ. ਨਰਿੰਦਰ ਸਿੰਘ ਕਪਾਨੀ ਨੂੰ ਫਾਦਰ ਆਫ ਫਾਈਬਰ ਆਪਟਿਕਸ ਦੇ ਨਾਮ ਨਾਲ ਜਾਣਦੀ ਹੈ। ਫੇਰ ਵੀ ਇਸ ਇਨਵੈਂਸ਼ਨ ਲਈ ਨੋਬੈਲ ਪ੍ਰਾਈਜ਼ ਕਿਸੇ ਹੋਰ ਨੂੰ ਕਿਉਂ ਮਿਲਿਆ? ਆਓ ਜਾਣਦੇ ਹਾਂ ਅੱਜ ਇਹਨਾਂ ਦੀ ਲਾਈਫ ਬਾਰੇ।
Welcome to Punjabi Documentaries.
Doctor Kapany ਦਾ ਜਨਮ ਮੋਗੇ ਦੀ ਧਰਤੀ ਤੇ 31 ਅਕਤੂਬਰ 1926 'ਚ ਇੱਕ ਸਿੱਖ ਪਰਿਵਾਰ ਵਿੱਚ ਹੋਇਆ ਸੀ। ਬਚਪਨ ਤੋਂ ਹੀ ਉਹ ਚੀਜ਼ਾਂ ਨੂੰ ਵੱਖਰੇ ਐਂਗਲ ਤੋਂ ਦੇਖਦੇ ਸਨ। ਇੱਕ ਵਾਰ ਸਕੂਲ ਵਿੱਚ ਉਹਨਾਂ ਦੇ ਸਾਇੰਸ ਦੇ ਟੀਚਰ ਨੇ ਪੜ੍ਹਾਉਂਦਿਆਂ ਹੋਇਆਂ ਕਿਹਾ, ਲਾਈਟ ਸਿੱਧੀ ਹੀ ਟਰੈਵਲ ਕਰਦੀ ਹੈ। ਡਾਕਟਰ ਕਪਾਨੀ ਨੇ ਤੁਰੰਤ ਕੁਐਸਚਨ ਪੁੱਛਿਆ, ਸਰ, ਲਾਈਟ ਸਿੱਧੀ ਹੀ ਕਿਉਂ ਟਰੈਵਲ ਕਰਦੀ ਹੈ? ਪਰ ਟੀਚਰ ਨੂੰ ਇਹ ਕੁਐਸਚਨ ਪਸੰਦ ਨਹੀਂ ਆਇਆ ਤੇ ਉਹਨੇ ਗੁੱਸੇ ਵਿੱਚ ਆ ਕੇ ਸਭ ਦੇ ਸਾਹਮਣੇ ਡਾਕਟਰ ਕਪਾਨੀ ਦਾ ਮਜ਼ਾਕ ਉਡਾਉਂਦਿਆਂ ਕਿਹਾ, ਬੈਠ ਜਾ, ਜੇ ਇੰਨਾ ਹੀ ਸ਼ੌਂਕ ਹੈ ਤਾਂ ਵੱਡਾ ਹੋ ਕੇ ਲਾਈਟ ਨੂੰ ਮੋੜ ਕੇ ਦਿਖਾ ਦਈਂ। ਉਸ ਦਿਨ ਡਾਕਟਰ ਕਪਾਨੀ ਨੇ ਤੈਅ ਕਰ ਲਿਆ ਕਿ ਚਾਹੇ ਕੁਝ ਵੀ ਹੋ ਜਾਏ, ਹੁਣ ਤਾਂ ਲਾਈਟ ਨੂੰ ਬੈਂਡ ਕਰਕੇ ਦਿਖਾਉਣਾ ਹੀ ਹੈ। ਡਾਕਟਰ ਸਾਹਿਬ ਨੇ BSc ਦੀ ਡਿਗਰੀ ਆਗਰਾ ਦੀ ਯੂਨੀਵਰਸਿਟੀ ਤੋਂ ਕੰਪਲੀਟ ਕੀਤੀ ਅਤੇ ਦੇਹਰਾਦੂਨ ਦੀ ਆਰਡੀਨੈਂਸ ਫੈਕਟਰੀ ਵਿੱਚ ਜੌਬ ਕਰਨ ਲੱਗ ਗਏ। ਉਹਨਾਂ ਨੂੰ ਇਹ ਸੀ ਕਿ ਇੱਥੇ ਜ਼ਿਆਦਾ ਆਪਟੀਕਲ ਇੰਸਟਰੂਮੈਂਟਸ ਬਣਦੇ ਹਨ, ਜਿੱਥੇ ਉਹਨਾਂ ਨੂੰ ਲਾਈਟ ਬਾਰੇ ਜ਼ਿਆਦਾ ਨੌਲੇਜ ਮਿਲੇਗੀ। ਇਹ ਉਹ ਟਾਈਮ ਸੀ ਜਦੋਂ ਕਮਿਊਨੀਕੇਸ਼ਨ ਸੈਕਟਰ ਵਿੱਚ ਸਾਰੀ ਦੁਨੀਆ ਰਿਸਰਚ ਕਰ ਰਹੀ ਸੀ। ਉਦੋਂ ਡਾਕਟਰ ਕਪਾਨੀ ਨੇ ਸੋਚਿਆ ਕਿ ਲਾਈਟ ਨਾਲ ਕਮਿਊਨੀਕੇਸ਼ਨ ਪੋਸੀਬਲ ਹੈ? ਇਸ ਕੁਐਸਚਨ ਦਾ ਜਵਾਬ ਲੱਭਣ ਲਈ ਉਹ 1947 ਵਿੱਚ ਇੰਗਲੈਂਡ ਚਲੇ ਗਏ, ਜਿੱਥੇ ਉਹਨਾਂ ਨੇ ਇੰਪੀਰੀਅਲ ਕਾਲਜ ਵਿੱਚ ਦਾਖਲਾ ਲੈ ਲਿਆ, ਜਿੱਥੇ ਉਹਨਾਂ ਦੀ ਮੁਲਾਕਾਤ ਹੋਈ ਹਰੋਲਡ ਹੌਪਕਿੰਸ ਨਾਲ, ਜੋ ਥਿਊਰੀ ਆਫ ਐਬਰੇਸ਼ਨ ਲਈ ਮਸ਼ਹੂਰ ਸਨ। ਇਸ ਥਿਊਰੀ ਦੇ ਅਨੁਸਾਰ ਕਈ ਵਾਰ ਲੈਂਸ ਜਾਂ ਸ਼ੀਸ਼ੇ ਤੋਂ ਬਣੀ ਤਸਵੀਰ ਧੁੰਦਲੀ ਹੋ ਜਾਂਦੀ ਸੀ। ਡਾਕਟਰ ਕਪਾਨੀ ਨੇ ਨੋਟਿਸ ਕੀਤਾ, ਖਾਸ ਕਰਕੇ ਮੈਡੀਕਲ ਫੀਲਡ ਵਿੱਚ ਵਰਤੀ ਜਾਂਦੀ ਐਂਡੋਸਕੋਪੀ ਦੀ ਇਮੇਜ ਕੁਆਲਿਟੀ ਬਹੁਤ ਖਰਾਬ ਹੈ ਅਤੇ ਇਹ ਇੰਸਟਰੂਮੈਂਟ ਫਲੈਕਸੀਬਲ ਵੀ ਨਹੀਂ ਸੀ, ਜਿਹੜਾ ਕਿ ਆਸਾਨੀ ਨਾਲ ਹਿਊਮਨ ਬੋਡੀ ਦੇ ਅੰਦਰ ਜਾ ਸਕੇ। ਇੱਥੇ ਹੀ ਡਾਕਟਰ ਕਪਾਨੀ ਨੂੰ ਇੱਕ ਇਨੋਵੇਟਿਵ ਆਈਡੀਆ ਆਇਆ। ਉਹਨਾਂ ਨੇ ਹੌਪਕਿੰਸ ਦੀ ਥਿਊਰੀ ਨੂੰ ਲਿਆ ਤੇ ਆਪਣੇ ਹਿਸਾਬ ਨਾਲ ਚੇਂਜਸ ਕੀਤੇ ਅਤੇ ਬਣਾ ਦਿੱਤੀ ਪਹਿਲੀ ਆਪਟੀਕਲ ਫਾਈਬਰ।
ਇਹ ਟੈਕਨੋਲੋਜੀ ਬੇਸਡ ਸੀ ਟੋਟਲ ਇੰਟਰਨਲ ਰਿਫਲੈਕਸ਼ਨ ਤੇ। ਮਤਲਬ ਜਦੋਂ ਲਾਈਟ ਇੱਕ ਖਾਸ ਐਂਗਲ ਤੇ ਟਰਾਂਸਪੇਰੈਂਟ ਮੀਡੀਅਮ ਨਾਲ ਟਕਰਾ ਕੇ ਅੰਦਰ ਹੀ ਅੰਦਰ ਰਿਫਲੈਕਟ ਹੁੰਦੀ ਜਾਂਦੀ ਹੈ। ਪਰ ਇਹਦੇ 'ਚ ਇੱਕ ਪ੍ਰੋਬਲਮ ਸੀ, ਜੇ ਲਾਈਟ ਦਾ ਐਂਗਲ ਕ੍ਰਿਟੀਕਲ ਐਂਗਲ ਤੋਂ ਘੱਟ ਗਿਆ ਤਾਂ ਲਾਈਟ ਬਾਹਰ ਲੀਕ ਹੋ ਸਕਦੀ ਹੈ ਅਤੇ ਡਾਟਾ ਟਰਾਂਸਫਰ ਨਹੀਂ ਹੋ ਸਕਦਾ ਸੀ। ਇਸ ਦਾ ਵੀ ਇਲਾਜ ਡਾਕਟਰ ਕਪਾਨੀ ਨੇ ਲੱਭ ਲਿਆ। ਉਹਨਾਂ ਨੇ ਹਜ਼ਾਰਾਂ ਵਾਲਾਂ ਜਿੰਨੇ ਪਤਲੇ ਗਲਾਸ ਫਾਈਬਰ ਦਾ ਬੰਡਲ ਬਣਾਇਆ, ਜਿਸ ਨਾਲ ਉਹਨਾਂ ਨੂੰ ਫਲੈਕਸੀਬਿਲਟੀ ਵੀ ਮਿਲ ਗਈ ਅਤੇ ਹਾਈ ਰੈਜ਼ੋਲਿਊਸ਼ਨ ਵੀ। ਮਤਲਬ ਕਿ ਹੁਣ ਡਾਕਟਰ ਕਪਾਨੀ ਨੇ ਲਾਈਟ ਨੂੰ ਵੀ ਮੋੜ ਦਿੱਤਾ ਸੀ। ਇਹ ਇੱਕ ਰੈਵੋਲਿਊਸ਼ਨਰੀ ਖੋਜ ਸੀ। 1952 ਵਿੱਚ ਹੌਪਕਿੰਸ ਤੇ ਕਪਾਨੀ ਦੀ ਇਹ ਜੁਆਇੰਟ ਰਿਸਰਚ ਪਬਲਿਸ਼ ਹੋਈ, ਪਰ ਉਦੋਂ ਹੌਪਕਿੰਸ ਨੇ ਕਹਿਣਾ ਸਟਾਰਟ ਕਰ ਦਿੱਤਾ ਕਿ ਥਿਊਰੀ ਉਸਦੀ ਹੈ, ਕਪਾਨੀ ਦਾ ਕੰਟਰੀਬਿਊਸ਼ਨ ਬਹੁਤ ਘੱਟ ਹੈ। ਪਰ ਉਧਰ ਡਾਕਟਰ ਕਪਾਨੀ ਦਾ ਕਹਿਣਾ ਸੀ ਕਿ ਬਿਨਾਂ ਪ੍ਰੈਕਟੀਕਲ ਦੇ ਥਿਊਰੀ ਕਿਸ ਕੰਮ ਦੀ। ਦੋਨਾਂ ਵਿੱਚ ਤਣਾਅ ਇੰਨਾ ਵੱਧ ਗਿਆ ਕਿ ਦੋਨਾਂ ਨੇ ਆਪਦੇ ਰਾਹ ਵੱਖ ਕਰ ਲਏ। ਫੇਰ ਐਂਟਰੀ ਹੁੰਦੀ ਹੈ ਚਾਰਲਸ ਕਾਓ ਦੀ। ਕਾਓ ਨੇ ਡਾਕਟਰ ਕਪਾਨੀ ਦੀ 1952 ਵਾਲੀ ਰਿਸਰਚ ਨੂੰ ਪੜ੍ਹਿਆ ਅਤੇ 13 ਸਾਲਾਂ ਬਾਅਦ 1965 ਵਿੱਚ ਆਪਣੇ ਰਿਸਰਚ ਪੇਪਰ ਨੂੰ ਪਬਲਿਸ਼ ਕੀਤਾ, ਜਿਸ ਵਿੱਚ ਕਾਓ ਨੇ ਸਿਰਫ ਇਹ ਐਡ ਕੀਤਾ ਕਿ ਜੇ ਗਲਾਸ ਵਿੱਚੋਂ ਕੁਝ ਇੰਪਿਉਰਿਟੀਜ਼ ਜਿਵੇਂ ਆਇਰਨ ਅਤੇ ਹੋਰ ਖਣਿਜ ਕੱਢ ਦਿੱਤੇ ਜਾਣ ਤਾਂ ਲਾਈਟ ਬਿਨਾਂ ਲੋਸ ਦੇ ਲੰਬੀ ਦੂਰੀ ਤੱਕ ਟਰੈਵਲ ਕਰ ਸਕਦੀ ਹੈ। ਇਸ ਟੈਕਨੋਲੋਜੀ ਨਾਲ ਅਮਰੀਕਾ ਦੇ ਇੰਜੀਨੀਅਰ ਡੇਵਿਡ ਅਤੇ ਇਮੈਨੂਅਲ ਨੇ ਇਲੈਕਟ੍ਰਿਕ ਸਰਕਿਟ ਬਣਾਏ, ਜੋ ਅੱਜ ਸਾਡੀ ਹਾਈ ਸਪੀਡ ਇੰਟਰਨੈਟ ਦੀ ਰੀੜ੍ਹ ਦੀ ਹੱਡੀ ਨੇ। ਇਹ ਰੈਵੋਲਿਊਸ਼ਨਰੀ ਇਨਵੈਂਸ਼ਨ ਤਾਂ ਡਾਕਟਰ ਕਪਾਨੀ ਦਾ ਸੀ, ਪਰ ਫਿਰ ਵੀ ਨੋਬੈਲ ਪ੍ਰਾਈਜ਼ ਚਾਰਲਸ ਕਾਓ ਨੂੰ ਦੇ ਦਿੱਤਾ ਗਿਆ, ਜਦਕਿ ਡਾਕਟਰ ਨਰਿੰਦਰ ਸਿੰਘ ਕਪਾਨੀ ਨੇ 100 ਤੋਂ ਵੱਧ ਰਿਸਰਚ ਪੇਪਰ ਪਬਲਿਸ਼ ਕੀਤੇ, 200 ਤੋਂ ਵੱਧ ਪੇਟੈਂਟ ਲਏ ਅਤੇ ਤਿੰਨ ਵੱਡੀਆਂ ਕੰਪਨੀਜ਼ ਨੂੰ ਸਕਸੈਸਫੁਲੀ ਰਨ ਕੀਤਾ। ਫੇਰ ਵੀ ਅੱਜ ਲੋਕ ਉਹਨਾਂ ਨੂੰ ਨਹੀਂ ਜਾਣਦੇ, ਪਰ ਅਸੀਂ ਜਾਣਦੇ ਹਾਂ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਇਹ ਰੈਵੋਲਿਊਸ਼ਨਰੀ ਇਨਵੈਂਸ਼ਨ ਇੱਕ ਸਿੱਖ ਨੇ ਕੀਤਾ ਸੀ, ਜਿਸ ਇਨਵੈਂਸ਼ਨ ਤੇ ਅੱਜ ਸਾਰੀ ਦੁਨੀਆ ਚੱਲ ਰਹੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਸੀ ਫਾਦਰ ਆਫ ਫਾਈਬਰ ਆਪਟਿਕਸ ਯਾਨੀ ਡਾਕਟਰ ਨਰਿੰਦਰ ਸਿੰਘ ਕਪਾਨੀ ਤੇ ਇੱਕ ਛੋਟੀ ਜਿਹੀ ਡਾਕੂਮੈਂਟਰੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪਸੰਦ ਆਈ ਹੋਵੇਗੀ। ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।